ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੇ ਦਿੱਲੀ ਵਿੱਚ ਅੱਜ ਪੰਜਾਬ ਲਈ ਚੋਣ ਮੈਨੀਫੈਸਟੋ ਜਾਰੀ ਕੀਤਾ। ਇਸ ਦੌਰਾਨ ਪੰਜਾਬ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਵੀ ਮੌਜੂਦ ਰਹੀ। ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਕਾਂਗਰਸ ਨੇ ਲੋਕ ਲੁਭਾਵਣੇ ਵਾਅਦਿਆਂ ਦੀ ਝੜੀ ਲਗਾ ਦਿੱਤੀ। ਹਰ ਘਰ ਵਿੱਚ ਨੌਕਰੀ, ਕਿਸਾਨਾਂ ਦੇ ਕਰਜ਼ਾ ਮੁਆਫੀ ਅਤੇ ਚਾਰ ਹਫ਼ਤੇ ਵਿੱਚ ਨਸ਼ਾ ਮੁਕਤ ਪੰਜਾਬ ਦਾ ਵਾਅਦਾ ਇਸ ਵਿੱਚ ਸਭ ਤੋਂ ਅਹਿਮ ਹੈ। ਬਿਹਾਰ ਦੇ ਬਾਹੁਬਲੀ ਨੇਤਾ ਮੁਹੰਮਦ ਸ਼ਹਾਬੁੱਦੀਨ ਦੀ ਸੈਲਫੀ ਨੇ ਖਲਬਲੀ ਮਚਾ ਦਿੱਤੀ ਹੈ। ਦਰਅਸਲ ਇਹ ਸੈਲਫੀ ਜੇਲ੍ਹ ਦੇ ਅੰਦਰ ਲਈ ਗਈ ਹੈ। ਸ਼ਹਾਬੁੱਦੀਨ ਕਤਲ ਕੇਸ ਦੇ ਮਾਮਲੇ 'ਚ ਜੇਲ੍ਹ ਵਿੱਚ ਹੈ, ਜਿਸ ਦੀ ਸੈਲਫੀ ਨੇ ਜੇਲ੍ਹ ਪ੍ਰਸ਼ਾਸਨ ਨੂੰ ਭਾਜੜਾਂ ਪਾ ਦਿੱਤੀਆਂ। ਦਰਅਸਲ ਸੈਲਫੀ ਦੀ ਖਬਰ ਮਿਲਦੇ ਪ੍ਰਸ਼ਾਸਨ ਨੇ ਤੁਰੰਤ ਜੇਲ੍ਹ 'ਚ ਛਾਪਾ ਮਾਰਿਆ, ਜਿਸ ਦੌਰਾਨ ਤਿੰਨ ਮੋਬਾਈਲ ਫੋਨ, ਚਾਰ ਸਿਮ ਕਾਰਡ ਅਤੇ ਦੋ ਮੋਬਾਈਲ ਬੈਟਰੀਆਂ ਵੀ ਬਰਾਮਦ ਹੋਈਆਂ। ਦੂਜੇ ਪਾਸੇ ਜੇਲ੍ਹ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ ਫੋਟੋ ਸ਼ਹਾਬੁੱਦੀਨ ਨੇ ਨਹੀਂ, ਬਲਕਿ ਉਸ ਨੂੰ ਮਿਲਣ ਆਏ ਕਿਸੇ ਸ਼ਖਸ ਨੇ ਖਿੱਚੀ ਹੋਏਗੀ। ਡਿਜੀਟਲ ਲੈਣ ਦੇਣ ਨੂੰ ਵਧਾਵਾ ਦੇਣ ਦੇ ਚੱਲਦੇ ਸਰਕਾਰ ਨੇ ਲੋਕਲ ਮੋਬਾਈਲ ਕੰਪਨੀ ਨਿਰਮਾਤਾਵਾਂ ਨੂੰ ਕਿਹਾ ਕਿ ਉਹ ਸਸਤੇ ਸਮਾਰਟਫੋਨ ਬਣਾਉਣ ਜਿਨ੍ਹਾਂ ਦੀ ਕੀਮਤ ਦੋ ਹਜ਼ਾਰ ਰੁਪਏ ਤੋਂ ਘੱਟ ਹੋਵੇ, ਤਾਂ ਕਿ ਲੋਕ ਆਸਾਨੀ ਨਾਲ ਡਿਜੀਟਲ ਲੈਣ ਦੇਣ ਕਰ ਸਕਣ। ਨੀਤੀ ਕਮਿਸ਼ਨ ਦੀ ਇੱਕ ਮੀਟਿੰਗ ਦੇ ਵਿੱਚ ਸਰਕਾਰ ਨੇ ਇਹ ਗੱਲ ਆਖੀ ਹੈ। ਨੋਟਬੰਦੀ ਦੇ ਫੈਸਲੇ ਦੇ ਬਾਅਦ ਇਨਕਮ ਟੈਕਸ ਵਿਭਾਗ ਨੇ ਚਾਰ ਹਜ਼ਾਰ ਅੱਠ ਸੌ ਸੱਤ ਕਰੋੜ ਰੁਪਏ ਦੇ ਕਾਲੇ ਧਨ ਦਾ ਪਤਾ ਲਾਇਆ। ਇਸ ਦੌਰਾਨ ਗਿਆਰਾਂ ਕਰੋੜ ਰੁਪਏ ਨਵੇਂ ਨੋਟਾਂ ਰੂਪ 'ਚ ਜ਼ਬਤ ਕੀਤੇ ਗਏ ਨੇ। ਸੂਤਰਾਂ ਮੁਤਾਬਕ ਨੋਟਬੰਦੀ ਦੇ ਐਲਾਨ ਦੇ ਬਾਅਦ ਇਨਕਮ ਟੈਕਸ ਵਿਭਾਗ ਨੇ ਇੱਕ ਹਜ਼ਾਰ ਇੱਕ ਸੌ ਅਠੱਤੀ ਛਾਪੇ ਮਾਰੇ। ਲੋਕਾਂ ਦੀ ਮਦਦ ਕਰਨ ਲਈ ਜਾਣੀ ਜਾਂਦੀ ਸੁਸ਼ਮਾ ਸਵਰਾਜ ਨੂੰ ਇੱਕ ਸ਼ਖਸ ਨੇ ਗੁੱਸਾ ਦਵਾ ਦਿੱਤਾ। ਦਰਅਸਲ I T ਵਿੱਚ ਕੰਮ ਕਰਨ ਵਾਲੇ ਇੱਕ ਸ਼ਖਸ ਨੇ ਸੁਸ਼ਮਾ ਨੂੰ ਟਵੀਟ ਕਰਕੇ ਕਿਹਾ ਕਿ ਮੇਰੀ ਪਤਨੀ ਝਾਂਸੀ ਵਿੱਚ ਅਤੇ ਮੈਂ ਪੁਣੇ ਵਿੱਚ ਕੰਮ ਕਰਦਾ ਹਾਂ, ਸਾਡੇ ਬਨਵਾਸ ਨੂੰ ਖਤਮ ਕਰ ਸਕਦੇ ਹੋ। ਇਸ ਤੇ ਵਿਦੇਸ਼ ਮੰਤਰੀ ਨੇ ਕਿਹਾ ਕਿ ਜੇਕਰ ਮੈਂ ਹੁੰਦੀ ਤਾਂ ਤੁਰੰਤ ਸਸਪੈਂਡ ਕਰ ਦਿੰਦੀ। ਯੂਪੀ ਵਿੱਚ ਪਿਓ ਪੁੱਤ ਵਿਚਾਲੇ ਚੱਲ ਰਹੇ ਘਮਾਸਾਨ ਦੇ ਵਿਚਾਲੇ ਯੂਪੀ ਦੇ ਸੀਐਮ ਰਹੇ ਸੀਨੀਅਰ ਨੇਤਾ ਐਨ ਡੀ ਤਿਵਾਰੀ ਨੇ ਮੁਲਾਇਮ ਯਾਦਵ ਦੇ ਨਾਮ ਇੱਕ ਖਤ ਲਿਖਿਆ ਤੇ ਸੁਝਾਅ ਦਿੱਤਾ ਹੈ ਕਿ ਉਹ ਆਪਣੇ ਬੇਟੇ ਅਖਿਲੇਸ਼ ਨੂੰ ਸੱਤਾ ਦੀ ਕਮਾਨ ਸੌਂਪ ਦੇਣ ਅਤੇ ਪੂਰਾ ਆਸ਼ੀਰਵਾਦ ਦੇਣ। ਅਖਿਲੇਸ਼ ਅਤੇ ਮੁਲਾਇਮ ਯਾਦਵ ਵਿਚਾਲੇ ਝਗੜਾ ਕਰਾਉਣ ਪਿੱਛੇ ਅਮਰ ਸਿੰਘ ਦੇ ਬਾਅਦ ਹੁਣ ਰਾਜ ਸਭਾ ਸਾਂਸਦ ਸੁਭਾਸ਼ ਚੰਦਰਾ ਦਾ ਨਾਮ ਵੀ ਉਛਲਿਆ। ਹਾਲਾਂਕਿ ਉਹਨਾਂ ਨੇ ਇਲਜ਼ਾਮ ਨਕਾਰੇ ਨੇ। ਚੰਦਰਾ ਮੁਤਾਬਕ ਮੁਲਾਇਮ ਉਹਨਾਂ ਦੇ ਦੋਸਤ ਨੇ। ਨੋਟਬੰਦੀ ਵਿਚਾਲੇ ਬੀਜੇਪੀ ਲਈ ਚੰਗੀ ਖਬਰ ਹੈ। ਫਰੀਦਾਬਾਦ ਨਗਰ ਨਿਗਮ ਦੀਆਂ ਚੋਣਾਂ ਵਿੱਚ ਚਾਲੀ ਵਿੱਚੋਂ ਤੀਹ ਸੀਟਾਂ ਤੇ ਬੀਜੇਪੀ ਨੇ ਕਬਜ਼ਾ ਕਰ ਲਿਆ। ਕੇਂਦਰੀ ਮੰਤਰੀ ਕ੍ਰਿਸ਼ਨਪਾਲ ਸਿੰਘ ਗੁੱਜਰ ਨੇ ਜਿੱਤ ਦਾ ਸਿਹਰਾ ਪ੍ਰਧਾਨ ਮੰਤਰੀ ਮੋਦੀ ਅਤੇ ਹਰਿਆਣਾ ਦੇ ਸੀਐਮ ਮਨੋਹਰ ਲਾਲ ਖੱਟਰ ਦੇ ਸਿਰ ਬੰਨ੍ਹਿਆ। ਜੰਮੂ ਕਸ਼ਮੀਰ ਦੇ ਅਖਨੂਰ ਵਿੱਚ ਜੀ ਆਰ ਈ ਐਫ ਕੈਂਪ ਤੇ ਅੱਤਵਾਦੀ ਹਮਲਾ ਹੋਇਆ, ਜਿਸ ਦੌਰਾਨ ਤਿੰਨ ਲੋਕਾਂ ਦੀ ਮੌਤ ਹੋ ਗਈ। ਇਹ ਦੋ ਹਜ਼ਾਰ ਸਤਾਰਾਂ ਵਿੱਚ ਪਹਿਲਾ ਵੱਡਾ ਅੱਤਵਾਦੀ ਹਮਲਾ ਹੈ। ਸੂਤਰਾਂ ਮੁਤਾਬਕ ਬੀਤੀ ਰਾਤ ਕਰੀਬ ਬਾਰਾਂ ਵਜੇ ਅੱਤਵਾਦੀਆਂ ਨੇ ਘੁਸਪੈਠ ਕੀਤੀ ਅਤੇ ਸਵਾ ਇੱਕ ਵਜੇ ਦੇ ਕਰੀਬ ਕੈਂਪ ਤੇ ਹਮਲਾ ਕੀਤਾ ਗਿਆ। ਜੰਮੂ ਕਸ਼ਮੀਰ, ਹਿਮਾਚਲ ਅਤੇ ਉੱਤਰਾਖੰਡ ਵਿੱਚ ਭਾਰੀ ਬਰਫ਼ਬਾਰੀ ਨੇ ਮੁਸ਼ਕਲਾਂ ਵਧਾ ਦਿੱਤੀਆਂ ਨੇ। ਮੈਦਾਨੀ ਇਲਾਕਿਆਂ ਵਿੱਚ ਵੀ ਠੰਡ ਅਤੇ ਕੋਹਰਾ ਵੱਧ ਗਿਆ, ਜਿਸ ਦਾ ਅਸਰ ਹਵਾਈ ਅਤੇ ਰੇਲ ਆਵਾਜਾਈ ਤੇ ਪਿਆ। ਸ਼ਿਮਲਾ ਵਰਗੀਆਂ ਥਾਵਾਂ ਤੇ ਕਈ ਸੈਲਾਨੀ ਫਸੇ ਹੋਏ ਨੇ। ਮੌਸਮ ਵਿਭਾਗ ਮੁਤਾਬਕ ਹਾਲੇ ਹਾਲਾਤ ਸੁਧਰਨਗੇ ਨਹੀਂ। ਪੈਟਰੋਲ ਪੰਪ ਤੇ ਕਾਰਡ ਤੋਂ ਪੇਮੈਂਟ ਨਾ ਹੋਣ ਦੀ ਮੁਸੀਬਤ ਫਿਲਹਾਲ ਤੇਰਾਂ ਜਨਵਰੀ ਤੱਕ ਟਲ ਗਈ ਹੈ। ਤੇਰਾਂ ਜਨਵਰੀ ਤੱਕ ਪੰਪ ਡੈਬਿਟ ਕਾਰਡ ਜਾਂ ਕ੍ਰੈਡਿਟ ਕਾਰਡ ਰਾਹੀਂ ਪੇਮੈਂਟ ਲੈਣਗੇ। ਪੈਟਰੋਲ ਮਾਲਕਾਂ ਨੇ ਕਾਰਡ ਰਾਹੀਂ ਪੇਮੈਂਟ ਤੇ ਬੈਂਕ ਵੱਲੋਂ ਸਰਚਾਰਜ ਵਸੂਲਣ ਦਾ ਵਿਰੋਧ ਕੀਤਾ ਸੀ, ਜਿਸ ਦੇ ਬਾਅਦ ਫਿਲਹਾਲ ਬੈਂਕ ਸਰਚਾਰਜ ਨਹੀਂ ਲੈ ਰਹੇ।